ਗਲਤ ਲੋਕ ਸਭ ਦੀ ਜ਼ਿੰਦਗੀ ਵਿੱਚ ਆਉਂਦੇ ਨੇ, ਪਰ ਇਹ ਲੋਕ ਹਮੇਸ਼ਾ ਸਹੀ ਸਬਕ ਦੇ ਕੇ ਜਾਂਦੇ ਨੇ। ਕਹਿੰਦੇ ਅੰਦਾਜ਼ ਜ਼ਰਾ ਬਦਲ ਗਿਆ ਹੈ ਤੇਰਾ, ਮੈਂ ਕਿਹਾ ਬਦਲਣ ਦਾ ਕਾਰਨ ਵੀ ਤਾਂ ਤੁਸੀਂ ਹੀ ਹੋ। ਇੱਕ ਕੌੜਾ ਸੱਚ ਇਹ ਵੀ ਹੈ ਕਿ ਅਸੀਂ ਜਿਸ ਨੂੰ ਜਿੰਨਾ ਖਾਸ ਬਣਾਉਂਦੇ ਹਾਂ, ਖੁਦ ਦੀ ਪਰਵਾਹ ਨਾ ਕਰਕੇ ਉਹਨਾਂ ਦੀ ਹਰ ਗਲਤੀ ਤੇ ਝੁਕ ਕੇ ਉਹਨਾਂ ਨੂੰ ਮਨਾਉਂਦੇ ਹਾਂ, ਤਾਂ ਉਹ ਲੋਕ ਸਾਡੀ ਕਦੀ ਵੀ ਪਰਵਾਹ ਨਹੀਂ ਕਰਦੇ। ਇੰਨਾ ਮੋਹ ਨਾ ਕਰੋ ਕਿ ਬੁਰਾਈਆਂ ਹੀ ਲੁਕ ਜਾਣ ਤੇ ਇੰਨੀ ਘਿਰਣਾ ਵੀ ਨਾ ਕਰੋ ਕਿ ਚੰਗਿਆਈਆਂ ਦਿਖਾਈ ਹੀ ਨਾ ਦੇਣ। ਪਿਆਰ ਤੇਰੇ ਨਾਲ ਕਰਦੇ ਹਾਂ ਤੇ ਝਗੜਾ ਕਿਤੇ ਹੋਰ ਥੋੜ੍ਹੀ ਨਾ ਕਰਨ ਜਾਵਾਂਗੇ। ਹਮੇਸ਼ਾ ਤਿਆਰੀ ਦੇ ਨਾਲ ਰਹਿਣਾ ਚਾਹੀਦਾ ਹੈ, ਮੌਸਮ ਤੇ ਇਨਸਾਨ ਕਦੋਂ ਬਦਲ ਜਾਣ ਕੋਈ ਭਰੋਸਾ ਨਹੀਂ। ਛੱਡ ਦਿੱਤਾ ਹੁਣ ਉਸ ਦੀ ਉਡੀਕ ਕਰਨਾ ਹਮੇਸ਼ਾ ਲਈ, ਕਿਉਂਕਿ ਜਦੋਂ ਰਾਤ ਗੁਜ਼ਰ ਸਕਦੀ ਹੈ ਤਾਂ ਜ਼ਿੰਦਗੀ ਵੀ ਗੁਜ਼ਰ ਜਾਵੇਗੀ। ਮੈਨੂੰ ਇਕੱਲੇਪਣ ਤੋਂ ਡਰ ਨਹੀਂ ਲੱਗਦਾ, ਪਰ ਸੱਚ ਕਹਾਂ ਤਾਂ ਝੂਠੇ ਰਿਸ਼ਤਿਆਂ ਤੋਂ ਬਹੁਤ ਡਰ ਲੱਗਦਾ ਹੈ। ਜੋ ਕਹਿ ਕੇ ਜਤਾਇਆ ਜਾਵੇ ਉਹ ਇਸ਼ਕ ਨਹੀਂ ਹੁੰਦਾ, ਇਹ ਤਾਂ ਉਹ ਹੈ ਜੋ ਸਮਝਿਆ ਵੀ ਖੁਦ ਜਾਂਦਾ ਹੈ ਤੇ ਮਹਿਸੂਸ ਵੀ ਖੁਦ ਹੀ ਕੀਤਾ ਜਾਂਦਾ ਹੈ। ਕਿਸੇ ਦਾ ਦਿਲ ਜੇਕਰ ਸਾਫ਼ ਨਾ ਹੋਵੇ ਤਾਂ ਉਸ ਦਾ ਸੋਹਣਾ ਚਿਹਰਾ ਕਿਸੇ ਕੰਮ ਦਾ ਨਹੀਂ ਹੁੰਦਾ। ਭੁੱਲ ਹੋਵੇ ਜਾਂ ਫਿਰ ਪਰਮਾਤਮਾ ਹੋਵੇ, ਜੇਕਰ ਮੰਨੋਗੇ ਤਾਂ ਹੀ ਦਿਸਣਗੇ। ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਨਿਭਾਉਣੇ ਵੀ ਨਹੀਂ ਚਾਹੀਦੇ। ਸਿਰਫ ਇੱਕ ਗਲਤ ਇਨਸਾਨ ਦੀ ਵਜ੍ਹਾ ਨਾਲ ਸਾਨੂੰ ਪੂਰੀ ਦੁਨੀਆ ਨਾਲ ਨਫ਼ਰਤ ਹੋ ਜਾਂਦੀ ਹੈ। ਜ਼ਿੰਦਗੀ ਵਿੱਚ ਕੁਝ ਹਾਦਸੇ ਅਜਿਹੇ ਹੋ ਜਾਂਦੇ ਨੇ ਕਿ ਇਨਸਾਨ ਜਿਉਂਦੇ ਤਾਂ ਰਹਿੰਦੇ ਨੇ, ਪਰ ਅੰਦਰੋਂ ਮਰ ਜਾਂਦੇ ਨੇ। ਲੋਕਾਂ ਨਾਲ ਉਹਨਾਂ ਦੀ ਹੀ ਭਾਸ਼ਾ ਵਿੱਚ ਗੱਲ ਕਰੀਏ ਤਾਂ ਲੋਕ ਬੁਰਾ ਮੰਨ ਜਾਂਦੇ ਨੇ। ਇਹੋ ਜਿਹੇ ਰਿਸ਼ਤਿਆਂ ਦਾ ਵੀ ਕੀ ਮਤਲਬ ਜਦੋਂ ਹਰ ਮੁਸ਼ਕਿਲ ਖੁਦ ਨੂੰ ਹੀ ਝੱਲਣੀ ਪਵੇ। ਇਸ ਲਈ ਖੁਦ ਨੂੰ ਇੰਨਾ ਮਜ਼ਬੂਤ ਬਣਾ ਲਓ ਕਿ ਹਰ ਦੁੱਖ ਨੂੰ ਖੁਦ ਹੀ ਉਠਾ ਸਕੋ। ਬਚਪਨ ਦਾ ਸਮਾਂ ਵੀ ਬਹੁਤ ਕਮਾਲ ਸੀ। ਸਮਝ ਜਿੰਨੀ ਥੋੜ੍ਹੀ ਸੀ, ਜ਼ਿੰਦਗੀ ਓਨੀ ਹੀ ਆਸਾਨ ਸੀ।